ਲੋਕ ਸਭਾ ਚੋਣਾਂ 'ਚ ਜਿੱਤ ਹਾਸਲ ਕਰਨ ਤੋਂ ਬਾਅਦ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਾਂਸਦ ਬਣੇ ਸ਼ੇਰ ਸਿੰਘ ਘੁਬਾਇਆ ਦੇ ਘਰ ਵਧਾਈ ਦੇਣ ਵਾਲਿਆਂ ਦੀ ਭਾਰੀ ਹਾਜ਼ਰੀ ਲੱਗੀ ਹੋਈ ਹੈ ਤੇ ਇਸ ਦੌਰਾਨ ਵਧਾਈ ਦੇਣ ਪਹੁੰਚ ਰਹੇ ਲੋਕ ਉਹਨਾਂ ਦੇ ਗਲ ਦੇ ਵਿੱਚ ਹਾਰ ਪਾ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਤੋਂ ਲਗਾਤਾਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਹੈ ਜਿਹੜਾ ਸ਼ੇਰ ਸਿੰਘ ਘੁਬਾਇਆ, ਜੋ ਕਿ ਫਿਰੋਜ਼ਪੁਰ ਤੋਂ ਸਾਂਸਦ ਬਣੇ ਨੇ, ਕਾਂਗਰਸ ਦੇ ਉਮੀਦਵਾਰ ਸਨ। ਹੁਣ ਉਹਨਾਂ ਨੂੰ ਵਧਾਈਆਂ ਦੇਣ ਦੇ ਲਈ ਹਲਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਇਸ ਮੌਕੇ ਸਮਰਥਕਾਂ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਢੋਲ ਡੱਗੇ ਦੇ ਉੱਤੇ ਨੱਚ ਕੇ ਭੰਗੜੇ ਪਾਏ ਜਾ ਰਹੇ ਨੇ ਤੇ ਨਾਲ ਹੀ ਸਮਰਥਕਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਸਾਡਾ ਸ਼ੇਰ ਯਾਨੀ ਕਿ ਸ਼ੇਰ ਸਿੰਘ ਘੁਬਾਇਆ ਹੀ ਕਰ ਸਕਦਾ ਹੈ। ਸੋ ਜਿਸ ਕਾਰਨ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਉਹ ਇਲਾਕੇ ਦੇ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਵਾ ਕੇ ਇਲਾਕੇ ਦਾ ਪੂਰਾ ਵਿਕਾਸ ਕਰਵਾਉਣਗੇ। ਸੋ ਸ਼ੇਰ ਸਿੰਘ ਘੁਬਾਇਆ ਨੇ ਹਲਕਾ ਫਿਰੋਜ਼ਪੁਰ ਤੋਂ ਜਿੱਤ ਹਾਸਲ ਕਰਨ ਤੋਂ ਬਾਅਦ ਹਲਕੇ ਦੇ ਲੋਕਾਂ ਦਾ ਧੰਨਵਾਦ ਕੀਤਾ ਹੈ। ਸੋ ਨਾਲ ਹੀ ਉਹਨਾਂ ਦੇ ਲੜਕੇ ਦਵਿੰਦਰ ਘੁਬਾਇਆ ਨੇ ਸਾਰੇ ਸਮਰਥਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਹੈ ਕਿ ਇਸ ਜਿੱਤ ਤੋਂ ਬਾਅਦ ਉਹਨਾਂ ਵੱਲੋਂ ਸਾਰੇ ਰਹਿੰਦੇ ਵਿਕਾਸ ਕੰਮ ਨੇ ਜਿਹੜੇ ਪੂਰੇ ਕਰਵਾਉਣ ਦੇ ਵਿੱਚ ਕੋਈ ਵੀ ਕਸਰ ਹੈ ਜਿਹੜੀ ਬਾਕੀ ਨਹੀਂ ਛੱਡੀ ਜਾਊਗੀ। ਇਸ ਮੌਕੇ ਸਾਬਕਾ ਵਿਧਾਇਕ ਤੇ ਸ਼ੇਰ ਸਿੰਘ ਘੁਬਾਇਆ ਦੇ ਲੜਕੇ ਦਵਿੰਦਰ ਸਿੰਘ ਘੁਬਾਇਆ ਨੇ ਵੀ ਲੋਕਾਂ ਦਾ ਧੰਨਵਾਦ ਕੀਤਾ ਤੇ ਉੱਥੇ ਹੀ ਨਵੇਂ ਸਾਂਸਦ ਬਣੇ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਜਿਵੇਂ ਪਹਿਲਾਂ ਉਹਨਾਂ ਨੇ ਕੰਮ ਹਲਕੇ ਦੇ ਕਰਵਾਏ ਨੇ ਤੇ ਹੁਣ ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਤੇ ਪੂਰੇ ਹਲਕੇ ਦੇ ਵਿੱਚ ਵੱਡੇ ਪ੍ਰੋਜੈਕਟ ਲਿਆਂਦੇ ਜਾਣਗੇ, ਕਿਉਂਕਿ ਸਰਹੱਦੀ ਏਰੀਆ ਤੇ ਕੈਂਸਰ ਦੀ ਵੀ ਕਾਫੀ ਇੱਥੇ ਸਮੱਸਿਆ ਤੇ ਕੈਂਸਰ ਦੇ ਇੱਕ ਵੱਡੇ ਹਸਪਤਾਲ ਦਾ ਨਿਰਮਾਣ ਕਰਵਾਉਣ ਦੀ ਉਹ ਕੋਸ਼ਿਸ਼ ਕਰਨਗੇ।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਕਿੰਨੀ ਕੁ ਖੁਸ਼ੀ ਘੁਬਾਇਆ ਪਰਿਵਾਰ ਦੇ ਵਿੱਚ?
ਦੇਖੋ ਜੀ, ਤੁਸੀਂ ਦੇਖ ਹੀ ਰਹੇ ਹੋ, ਪਰਮਾਤਮਾ ਦੀ ਅਪਾਰ ਕਿਰਪਾ ਹੋਈ ਹੈ ਤੇ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ ਤੇ ਪ੍ਰਿਯੰਕਾ ਗਾਂਧੀ ਜੀ ਦੇ ਮਿਹਰ ਸਦਕਾ ਪੰਜਾਬ ਦੀ ਲੀਡਰਸ਼ਿਪ, ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਬਾਜਵਾ ਸਾਹਿਬ ਤੇ ਸਾਡੇ ਇੰਚਾਰਜ ਦਵਿੰਦਰ ਯਾਦਵ ਜੀ ਨੇ ਟਿਕਟ ਦੇ ਕੇ ਸੇਵਾ ਕਰਨ ਦਾ ਮੌਕਾ ਬਖਸ਼ਿਆ ਤੇ ਪਰਮਾਤਮਾ ਨੇ ਆਵਾਜ਼ ਸੁਣੀ ਹੈ। ਅੱਜ ਸਾਰੀ ਜਨਤਾ ਜਿਹੜੀ ਫਿਰੋਜ਼ਪੁਰ ਕੰਸਟੀਚੁਐਂਸੀ ਦੇ ਸਾਰੇ ਲੀਡਰ ਸਾਹਿਬਾਨਾਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ, ਜੜ੍ਹਾਂ ਲਾਈਆਂ ਔਰ ਜਿਹੜਾ ਕਿ 39 ਸਾਲ ਤੋਂ ਇਹ ਇਥੋਂ ਕਾਂਗਰਸ ਦਾ ਜਿਹੜਾ ਸੀ ਨਹੀਂ ਜਿੱਤ ਸਕਿਆ ਤੇ ਇਸ ਵਾਰ 39 ਸਾਲ ਬਾਅਦ ਬੜੀ ਵੱਡੀ ਜਿਹੜੀ ਖੁਸ਼ੀ ਹੈ, ਉਹ ਸਾਡੇ ਪਰਿਵਾਰ ਨੂੰ ਤੇ ਕਾਂਗਰਸ ਪਾਰਟੀ ਨੂੰ ਮਿਲੀ ਹੈ। ਦੇਖੋ ਜੀ, ਕੰਮ ਜਿਹੜੇ ਮੈਂ 10 ਸਾਲ ਪਹਿਲਾਂ ਸੇਵਾ ਕੀਤੀ ਹੈ, ਉਹਨਾਂ ਕੰਮਾਂ ਤੋਂ ਸਾਰੇ ਲੋਕ ਭਲੀ ਭਾਂਤ ਜਾਣੂ ਨੇ ਕਿ ਮੈਂ ਕਿਸ ਤਰ੍ਹਾਂ ਉਹਨਾਂ ਦੀ ਬਾਂਹ ਫੜੀ ਸੀ ਤੇ ਲੋਕ ਚਾਹੁੰਦੇ ਆ ਕਿ ਉਸੇ ਤਰ੍ਹਾਂ ਅੱਗੇ ਲਾ ਕੇ ਫਿਰ ਜਿਹੜਾ ਹੈ ਸਾਡੀ ਬਾਂਹ ਫੜ ਕੇ ਜਿਹੜੇ ਵੀ ਕੰਮ ਰਹਿ ਗਏ, ਸਾਰੇ ਪੂਰੇ ਕੰਮ ਕਰਾਵਾਂਗੇ। ਕਾਂਗਰਸ ਪਾਰਟੀ ਚ ਆਏ ਹਾਂ, ਕਾਂਗਰਸ ਪਾਰਟੀ ਸਾਡੀ ਸੈਂਟਰ ਸਰਕਾਰ ਬਣ ਰਹੀ ਹੈ ਤੇ ਪੰਜਾਬ ਵਿੱਚ 27 ਚ ਆ ਜਾਣੀ, ਫਿਰ ਹਨੇਰੀ ਲਿਆ ਦਾਂਗੇ। ਵੱਡੇ ਕੰਮ ਸਾਡਾ ਪੀਜੀਆਈ ਫਿਰੋਜ਼ਪੁਰ ਜਿਹੜਾ ਹੈ, ਉਹ ਸ਼ੁਰੂ ਹੋਇਆ, ਪਰ ਅਜੇ ਸਲੋ ਕਰ ਰਿਹਾ। ਸਾਡੇ ਕੈਂਸਰ ਹਸਪਤਾਲ ਫਾਜ਼ਿਲਕਾ 50 ਕਰੋੜ ਦਵਿੰਦਰ ਸਿੰਘ ਘੁਬਾਇਆ ਜਿਹੜੇ ਉਹ ਲੈ ਕੇ ਆਏ ਸੀ ਤੇ ਉਹਦਾ ਕੰਮ ਅਜੇ ਪੈਂਡਿੰਗ ਪਿਆ ਹੈ। ਐਸੇ ਤਰ੍ਹਾਂ ਨਹਿਰਾਂ ਦਾ ਪਾਣੀ ਹੈ, ਬਾਰਡਰ ਤੇ ਜ਼ਮੀਨਾਂ ਦਾ ਮਾਮਲਾ ਹੈ, ਪੀਣ ਵਾਲਾ ਪਾਣੀ ਹੈ, ਕੈਂਸਰ ਦੇ ਕਾਫੀ ਜਿਹੜੀ ਹੈ ਸਾਡੇ ਇਸ ਏਰੀਏ 'ਚ ਹੈ, ਉਹਦੇ ਬਾਰੇ ਸਾਰਾ ਕੁਝ ਮੇਰੇ ਮਨ 'ਚ ਹੈ, ਉਹ ਮੈਂ ਕਰਾਉਣਾ ਚਾਹੁੰਦਾ। ਤੇ ਤੀਜੀ ਵਾਰ ਮੈਂ ਲੋਕਾਂ ਦਾ ਤਹਿ ਦਿਲ ਤੋਂ ਮਸ਼ਕੂਰ ਹਾਂ ਕਿ ਜਿਨ੍ਹਾਂ ਨੇ ਤੀਸਰੀ ਵਾਰ ਮੈਨੂੰ ਪਾਰਲੀਮੈਂਟ ਮੈਂਬਰ ਬਣਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। 2 ਸਾਲ ਦੀ ਜਿਹੜੀ ਸਰਕਾਰ ਰਹੀ ਹੈ, ਉਹਨੇ ਕੰਮ ਤੇ ਕੋਈ ਕੀਤਾ ਨਹੀਂ, ਰਿਪੇਅਰ ਵੀ ਨਹੀਂ ਕਰਾ ਸਕੇ। ਅਸੀਂ ਇਹ ਸਾਰੇ ਕੰਮ ਜਿਹੜੇ ਹੈ ਸੈਂਟਰ ਤੋਂ ਪੈਸਾ ਲੈ ਕੇ ਸਟੇਟ ਨੂੰ ਲਿਆ ਕੇ ਇਹਦੇ ਵਿੱਚ ਸੜਕਾਂ ਦਾ ਹੋਰ ਜਿਹੜੀ ਜਿਹੜੀ।